ਹਲਕਾ ਦੀਨਾਨਗਰ ਦੇ ਵਿੱਚ ਜੰਡੀ ਚੌਂਤੇ ਦੀ ਸੜਕ ਹੈ ਔਰ ਇਹ ਮੈਂ ਅ, ਤੁਹਾਨੂੰ ਦਿਖਾਵਾਂਗਾ ਕਿ ਇਹ ਸੜਕ ਜਿਹੜੀ ਹੈ ਇੱਕ ਮਹੀਨੇ ਦੇ ਵਿੱਚ, ਕੇਵਲ ਇੱਕ ਮਹੀਨੇ ਦੇ ਵਿੱਚ ਇਹ ਸਾਰੀ ਸੜਕ ਜਿਹੜੀ ਆ ਇਹ ਕੰਪਲੀਟ ਹੋ ਗਈ ਹੈ। ਤੁਸੀਂ ਇਹ ਦੇਖ ਰਹੇ ਹੋ ਕਿ ਰੋਲਰ ਵੀ ਚੱਲਦਾ ਪਿਆ, ਮਸ਼ੀਨਾਂ ਵੀ ਚੱਲਦੀ ਪਈਆਂ ਔਰ ਸਾਰੀਆਂ ਅ, ਇੰਨੀ ਸੜਕ ਵਧੀਆ ਬਣੀ ਹੈ ਕਿ ਲੋਕਾਂ ਦੇ ਜਿਹੜੀ ਆ ਬਿਲਕੁਲ ਤਸੱਲੀ ਹੈ। ਔਰ ਦੋ ਪੁਆਇੰਟ ਨੱਬੇ ਕਿਲੋਮੀਟਰ ਸੜਕ ਹੈ ਔਰ ਇੱਕ ਕਰੋੜ ਵੀਹ ਲੱਖ ਲਾਗਤ ਨਾਲ ਜਿਹੜੀ ਹੈ ਉਹ ਸੜਕ ਇਹ ਤਿਆਰ ਹੋਈ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਵਧੀਆ ਸੜਕ ਜਿਹੜੀ ਆ ਉਹ ਬਣ ਰਹੀ ਹੈ ਔਰ ਬੜੀ ਤੇਜ਼ੀ ਦੇ ਨਾਲ। ਇਹ ਰਿਕਾਰਡ ਹੈ ਕਿ ਇੱਕ ਮਹੀਨੇ ਦੇ ਵਿੱਚ, ਜਿਵੇਂ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਰ ਨੇ ਕਿਹਾ ਕਿ ਅਸੀਂ ਕੰਮ ਜਿਹੜਾ ਹੈ ਉਹ ਪੱਕਾ ਕੰਮ ਕਰਕੇ ਦਵਾਂਗੇ, ਵਧੀਆ ਕੰਮ ਕਰਕੇ ਦਵਾਂਗੇ, ਠੇਕੇਦਾਰ ਕੋਲ ਕੋਈ ਕਮਿਸ਼ਨ ਨਹੀਂ ਲੈਣੀ ਕਿਸੇ ਨੇ ਵੀ, ਪਰ ਗਰੰਟੀ ਦੇ ਵਿੱਚ, ਕੰਮ ਦੇ ਵਿੱਚ ਕੋਈ ਸਮਝੌਤਾ ਨਹੀਂ ਕਰਨਾ। ਬਣ ਰਹੀ ਹੈ ਬਹੁਤ ਵਧੀਆ, ਮਤਲਬ ਪੂਰਾ ਮਟੀਰੀਅਲ ਪਾਇਆ, ਪਿੰਡ ਦੇ ਲੋਕ ਵੀ ਬਹੁਤ।
ਮੈਂ ਹਲਕਾ ਇੰਚਾਰਜ ਸਾਹਿਬ ਦਾ ਬੜਾ ਧੰਨਵਾਦੀ ਹਾਂ। ਬਾਰਾਂ ਤੇ ਪੰਦਰਾਂ ਸਾਲ ਦੇ ਬਾਅਦ ਇਹੋ ਜਿਹੀ ਸੜਕ ਬਣੀ, ਪਹਿਲਾਂ ਨਹੀਂ ਬਣੀ ਸੀ ਕਦੇ। ਇਤਨੀ ਪਬਲਿਕ ਪਰੇਸ਼ਾਨ ਥੀ, ਚੌਂਤੇ ਤੋਂ ਲਾ ਕੇ ਘਰੋਟੇ ਤੱਕ ਜੋ ਬਾਹਰੋਂ ਲੋਕ ਆਉਂਦੇ ਥੇ, ਉਹ ਵੀ ਗਾਲਾਂ ਹੀ ਕੱਢਦੇ ਜਾਂਦੇ ਥੇ, ਇਹਨਾਂ ਨੇ ਖੱਡੇ ਪਏ ਥੇ। ਠੇਕੇਦਾਰ ਹੀ ਦਾ ਜ਼ਿੰਮੇਵਾਰ ਹੋਏਗਾ ਪੰਜ ਸਾਲ।
ਚਲੋ ਜੀ ਕਨਈਆ ਜੀ, ਚਲੋ ਅੱਗੇ ਜੀ। ਕਨਈਆ ਜੀ ਸਾਡੇ ਚੌਂ ਅਹ ਜੰਡੀ ਦੇ ਇੱਕ ਵੱਡਾ ਪਿੰਡ ਆ ਜੰਡੀ ਦਾ, ਉਹਦੇ ਸਰਪੰਚ ਨੇ ਔਰ ਬੜੇ ਵਧੀਆ ਸਰਪੰਚ ਨੇ।
ਸਰਪੰਚ ਸਾਹਿਬ।
ਸਰਪੰਚ ਸਾਹਿਬ, ਤੁਸੀਂ ਦੱਸੋ ਕਿ ਤੁਸੀਂ ਕਿਵੇਂ ਮਹਿਸੂਸ ਕੀਤਾ ਸੜਕ ਦੇ ਵਿੱਚ?
ਬਹੁਤ ਵਧੀਆ ਕੰਮ ਹੋਇਆ ਸਰ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇਹ ਜਿਹੜਾ ਰੋਡ ਹੈ, ਆਪਣੀ ਹੋਸ਼ ਤੇ ਆਪਾਂ ਦੇਖਿਆ ਹੀ ਨਹੀਂ ਇਦਾਂ ਦਾ, ਪਹਿਲੀ ਵਾਰੀ ਵੇਖਿਆ ਆਪਾਂ, ਖੱਡੇ ਹੀ ਵੇਖੇ ਇੱਥੇ ਤੇ ਬਹੁਤ ਵਧੀਆ ਕੰਮ ਹੋਇਆ ਤੇ ਸਾਰਾ ਪਿੰਡ ਖੁਸ਼ ਹੈ ਸਾਡਾ ਸਰ।
ਠੀਕ ਹੈ, ਜਿਹੜੀਆਂ ਸੜਕਾਂ ਬਣ ਗਈਆਂ ਬਹੁਤ ਵਧੀਆ ਤੇ ਕੁਆਲਿਟੀਆਂ ਵਾਲੀਆਂ ਬਣ ਗਈਆਂ। ਸੋ ਕੁਆਲਿਟੀ ਵਾਲੀ ਸੜਕ ਔਰ ਬਹੁਤ ਜਲਦੀ, ਕਿ ਜਿਵੇਂ ਸੜਕ ਨੂੰ ਬਣਾਉਣ ਲੱਗਿਆ ਪਹਿਲੀਆਂ ਸਰਕਾਰਾਂ 'ਚ ਛੇ ਛੇ ਮਹੀਨੇ, ਸਾਲ ਸਾਲ ਲੱਗ ਜਾਂਦਾ ਸੀ, ਪਰ ਆ ਇੱਕ ਮਹੀਨੇ ਦੇ ਵਿੱਚ ਰਿਕਾਰਡ ਸੜਕ ਦੋ ਪੁਆਇੰਟ ਨੱਬੇ ਕਿਲੋਮੀਟਰ ਬਣੀ ਹੈ ਔਰ ਲੋਕਾਂ ਦੇ ਹਵਾਲੇ ਜਿਹੜੀ ਹੈ ਸੜਕ ਕਰ ਦਿੱਤੀ ਹੈ ਔਰ ਲੋਕ ਅ, ਸੜਕ ਦੇ ਬਣਨ ਤੋਂ ਹੀ ਖੁਸ਼ ਆ। ਦੇਖੋ ਕਿਵੇਂ ਧੜਾ ਧੜ ਕੰਮ ਅ, ਜੰਗੀ ਪੱਧਰ ਦੇ ਉੱਤੇ ਲੱਗਿਆ ਹੋਇਆ। ਮਾਸਟਰ ਜੀ, ਮਾਸਟਰ ਜੀ ਚੋਂ ਇਹ ਵੀ ਆਪਣੇ ਅ, ਜ਼ਰੂਰ ਇੱਛਾ ਪ੍ਰਗਟ ਕਰਨਗੇ।
ਹਾਂਜੀ ਹਾਂਜੀ।
ਮੈਂ ਅੱਜ ਦੇ ਦਿਨ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਂ ਸ਼ਾਇਦ ਇਸ ਹਜੂਮ ਦੇ ਵਿੱਚ ਕੋਈ ਜ਼ਿਆਦਾ ਏਜ ਦਾ ਬੰਦਾ ਹੈ, ਤਾਂ ਮੈਂ ਪਿਛੋਕੜ ਤੋਂ ਕਾਫੀ ਚਿਰ ਤੋਂ ਦੇਖਦਾ ਆ ਰਿਹਾ ਕਿ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਿਸ ਨੇ ਕੀਤੀ ਹੈ ਤੇ ਕਿਸ ਤਰ੍ਹਾਂ ਦੀ ਹੋਈ ਹੈ। ਇਹਨਾਂ ਨੂੰ ਸਾਰਿਆਂ ਨੂੰ ਕੰਪੇਅਰ ਕਰਦੇ ਹੋਏ ਅੱਜ ਦੀ ਸੜਕ ਦੇ ਹਵਾਲੇ ਦੇ ਨਾਲ ਹੀ ਜੇ ਅਗਰ ਮੈਂ ਆਪਣੇ ਆਪ ਨੂੰ ਜੋੜਾਂ ਤੇ ਮੈਂ ਮਹਿਸੂਸ ਕਰਦਾ ਔਰ ਮਹਿਸੂਸ ਕਰਨ ਦੇ ਨਾਲ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਇਸ ਵੇਲੇ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਹੋਣੀ ਸਾਡੇ ਨਾਲ ਦਿਲੀ ਹਮਦਰਦੀ ਰੱਖਦੇ ਹੋਏ ਇਸ ਇਲਾਕੇ ਦੇ ਨਾਲ ਜੁੜੇ ਦੇ ਨੇ ਤੇ ਮੈਂ ਇਹਨਾਂ ਦਾ ਪੁਰਜੋਰ ਹਮਾਇਤ ਕਰਦਾ, ਧੰਨਵਾਦ ਕਰਨਾ। ਮਿਹਰਬਾਨੀ।